ਪਾਠ ਇਸ ਕਰਕੇ ਕਰਨਾ ਸੀ, ਅੰਦਰੋਂ ਪਾਪਾਂ ਵਾਲੀ ਬਿਰਤੀ ਖਤਮ ਹੋ ਜਾਂਦੀ। ਪਾਠ ਇਸ ਕਰਕੇ ਕਰਨਾ ਸੀ ਕਿ ਅੰਦਰੋਂ ਨਫ਼ਰਤ ਖਤਮ ਹੋ ਜਾਵੇ, ਈਰਖਾ ਖਤਮ ਹੋ ਜਾਵੇ। ਪਰ ਅਸੀਂ ਇਹ ਤੇ ਖਤਮ ਨਹੀਂ ਕੀਤੀ, ਇਹ ਨਹੀਂ ਖਤਮ ਕੀਤਾ। ਹੁਣ ਕਈ ਗੁਰੂ ਘਰਾਂ ਦੇ ਵਿੱਚ ਵੇਖਦੇ ਹਾਂ, ਜਦੋਂ ਗੁਰਮਤ ਦੀ ਗੱਲ ਹੋਵੇ ਨਾ, ਗੁਰਮਤ ਦੀ, ਗੁਰੂ ਦੀ ਗੱਲ ਹੋਵੇ, ਤੇ ਜਿਹੜੇ ਚੌਧਰੀ ਨੇ ਨਾ, ਉਹ ਬੜਾ ਤੜਫਦੇ ਨੇ। ਜਿਹੜੇ ਚੌਧਰੀ ਨੇ, ਉਹਨਾਂ ਨੂੰ ਗੁਰਮਤ ਭਾਉਂਦੀ ਨਹੀਂ। ਫਿਰ ਉਹ ਕੀ ਕਰਦੇ ਨੇ? ਕਹਿੰਦੇ ਜੀ ਇਹ ਗ੍ਰੰਥੀ ਨੂੰ ਕੱਢ ਦਿਓ, ਇਹ ਕਥਾਵਾਚਕ ਨੂੰ ਕੱਢ ਦਿਓ, ਇਹ ਰਾਗੀ ਸਿੰਘ ਨੂੰ ਛੁੱਟੀ ਕਰ ਦਿਓ ਇਹਦੀ। ਹੁਣ ਧਿਆਨ ਮਾਰਨਾ, ਮੈਂ ਕਈ ਵਾਰੀ ਕਹਿਣਾ ਵੀ ਠੀਕ ਹੈ, ਤੁਸੀਂ ਗ੍ਰੰਥੀ ਸਿੰਘ ਨੂੰ ਕੱਢ ਦੇਵੋਗੇ, ਤੁਸੀਂ ਕਥਾਵਾਚਕ ਨੂੰ ਕੱਢ ਦੇਵੋਗੇ, ਤੁਸੀਂ ਰਾਗੀ ਸਿੰਘ ਨੂੰ ਕੱਢ ਦੇਵੋਗੇ, ਭਲਾ ਇਦਾਂ ਨਹੀਂ ਹੋਣਾ ਵੀ ਗ੍ਰੰਥੀ ਕੱਢ ਦਿੱਤਾ ਹੈ।